ਸਾਰਿਆਂ ਨੂੰ ਜੈ ਮਸੀਹ ਦੀ। ਅੱਜ ਅਸੀਂ ਪੜਾਂਗੇ ਪ੍ਰਕਾਸ਼ ਦੀ ਪੋਥੀ ਦਾ ਪੰਦਰਵਾਂ ਅਧਿਆਇ, ਕ੍ਰੋਧ ਦੇ ਸੱਤ ਕਟੋਰੇ, ਉਹਦੀ ਪਹਿਲੀ ਆਇਤ। ਮੈਂ ਆਕਾਸ਼ ਉੱਤੇ ਇੱਕ ਹੋਰ ਨਿਸ਼ਾਨ ਵੱਡਾ ਅਤੇ ਅਚਰਜ ਡਿੱਠਾ, ਅਰਥਾਤ ਸੱਤ ਦੂਤ ਸੱਤ ਬਵਾ ਲਏ ਹੋਏ ਖਲੋਤੇ ਸਨ, ਜਿਹੜੀਆਂ ਛੇਕੜਲੀਆਂ ਸਨ, ਕਿਉਂ ਜੋ ਉਹਨਾਂ ਦਾ ਨਾਲ ਪਰਮੇਸ਼ਵਰ ਦਾ ਕ੍ਰੋਧ ਸੰਪੂਰਨ ਹੋਇਆ। ਦੂਸਰੀ ਆਇਤ। ਮੈਂ ਇੱਕ ਸਮੁੰਦਰ ਜਾਣੋ ਕੱਚ ਦਾ ਵੇਖਿਆ, ਜਿਹਦੇ ਵਿੱਚ ਅੱਗ ਮਿਲੀ ਹੋਈ ਸੀ, ਅਤੇ ਜਿਨ੍ਹਾਂ ਨੇ ਉਸ ਦਰਿੰਦੇ ਉੱਤੇ ਅਤੇ ਉਹਦੀ ਮੂਰਤ ਉੱਤੇ ਅਤੇ ਉਹਦੇ ਨਿਆਂ ਦਾ ਅੰਗ ਉੱਤੇ ਫਤਿਹ ਪਾਈ ਹੈ, ਮੈਂ ਉਹਨਾਂ ਨੂੰ ਪਰਮੇਸ਼ਵਰ ਦੇ ਰਬਾਬ ਫੜੀ ਕੱਚ ਦੇ ਸਮੁੰਦਰ ਕੋਲ ਖਲੋਤੇ ਵੇਖਿਆ। ਤੀਸਰੀ ਆਇਤ। ਅਤੇ ਉਹ ਪਰਮੇਸ਼ਰ ਦੇ ਦਾਸ ਮੂਸਾ ਦਾ ਗੀਤ ਅਤੇ ਲੇਲੇ ਦਾ ਗੀਤ ਗਾਉਂਦੇ ਹੋਏ ਆਖਦੇ ਹਨ, ਹੇ ਮੇਰੇ ਪਰਮੇਸ਼ਰ, ਸਰਬਸ਼ਕਤੀਮਾਨ, ਵੱਡੇ ਅਤੇ ਅਚਰਜ ਹਨ ਤੇਰੇ ਕੰਮ। ਹੇ ਕੌਮਾਂ ਦੇ ਪਾਤਸ਼ਾਹ, ਯਥਾਰਥ ਅਤੇ ਸੱਚ ਹਨ ਤੇਰੇ ਮਾਰਗ। ਚੌਥੀ ਆਇਤ। ਹੇ ਪ੍ਰਭੂ, ਕੌਣ ਤੇਥੋਂ ਨਾ ਡਰੇਗਾ ਅਤੇ ਤੇਰੇ ਨਾਮ ਦੀ ਮਹਿਮਾ ਨਾ ਕਰੇਗਾ? ਤੂੰ ਹੀ ਤਾਂ ਇਕੱਲਾ ਪਵਿੱਤਰ ਹੈ। ਸੋ ਸਾਰੀਆਂ ਕੌਮਾਂ ਆਉਣਗੀਆਂ ਅਤੇ ਤੇਰੇ ਅੱਗੇ ਮੱਥਾ ਟੇਕਣਗੀਆਂ, ਇਸ ਲਈ ਜੋ ਤੇਰੇ ਨਿਆਂ ਦੇ ਕੰਮ ਵੱਡੇ ਪ੍ਰਗਟ ਹੋ ਗਏ ਹਨ। ਪੰਜਵੀਂ ਆਇਤ। ਇਹਦੇ ਮਗਰੋਂ ਮੈਂ ਡਿੱਠਾ ਅਤੇ ਸਾਖੀ ਦੇ ਸੰਦੂਕ ਦੀ ਹੈਕਲ ਵਿੱਚ, ਜਿਹੜੀ ਸਵਰਗ ਵਿੱਚ ਹੈ, ਖੋਲ੍ਹੀ ਗਈ। ਛੇਵੀਂ ਆਇਤ। ਅਤੇ ਉਹ ਸੱਤ ਦੂਤ ਜਿਨ੍ਹਾਂ ਕੋਲ ਸੱਤ ਬਵਾਂ ਹਨ, ਸਾਫ਼ ਅਤੇ ਚਮਕਦੀ ਕਤਾਨ ਪਹਿਨੇ ਅਤੇ ਸੋਨੇ ਦੀ ਪੇਟੀ ਛਾਤੀ ਦੁਆਲੇ ਬੰਨ੍ਹੇ ਹੈਕਲ ਵਿੱਚੋਂ ਨਿਕਲੇ। ਸੱਤਵੀਂ ਆਇਤ। ਅਤੇ ਚੌਹਾਂ ਜੰਤੂਆਂ ਵਿੱਚੋਂ ਇੱਕ ਨੇ ਉਹਨਾਂ ਸੱਤਾਂ ਦੂਤਾਂ ਨੂੰ ਸੋਨੇ ਦੇ ਸੱਤ ਕਟੋਰੇ ਫੜਾਏ, ਜਿਹੜਾ ਜੁਗੋ ਜੁਗ ਜਿਉਂਦੇ ਪਰਮੇਸ਼ਰ ਦੇ ਕ੍ਰੋਧ ਨਾਲ ਭਰੇ ਹੋਏ। ਅੱਠਵੀਂ ਆਇਤ। ਅਤੇ ਪਰਮੇਸ਼ਰ ਦੇ ਤੇਜ ਤੋਂ ਅਤੇ ਉਹਦੀ ਸਮਰੱਥਾ ਤੋਂ ਹੈਕਲ ਦੇ ਧੂੰਏਂ ਨਾਲ ਭਰ ਗਈ, ਅਤੇ ਜਿੰਨਾ ਚਿਰ ਉਹਨਾਂ ਸੱਤ ਦੂਤਾਂ ਦੀਆਂ ਸੱਤ ਬਵਾਂ ਪੂਰੀਆਂ ਨਾ ਹੋਈਆਂ, ਉਨਾ ਚਿਰ ਹੈਕਲ ਵਿੱਚ ਕੋਈ ਨਾ ਜਾ ਸਕਿਆ। ਆਮੀਨ। ਪਰਮੇਸ਼ਰ ਜੀ ਇਹਨਾਂ ਵਚਨਾਂ ਨੂੰ ਪੜ੍ਹੇ ਸੁਣੇ ਜਾਣ ਤੇ ਵੱਡੀ ਬਰਕਤ ਦੇਣ, ਤੁਹਾਡੇ ਘਰ ਸਲਾਮਤ ਰਹਿਣ, ਤੁਹਾਡੇ ਘਰ ਵਿੱਚ ਸ਼ਿਫਾ, ਆਰਾਮ, ਸ਼ਾਂਤੀ ਵਸਦੀ ਰਹੇ। ਆਮੀਨ। ਸਾਰਿਆਂ ਨੂੰ ਜੈ ਮਸੀਹ ਕੀ। ਪਰਮੇਸ਼ਰ ਤੁਹਾਨੂੰ ਬਰਕਤ ਦੇਵੇ।